ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਤੋਂ ਪਹਿਲਾਂ ਆਪਾਂ ਜਿਹੜੀਆਂ ਰਾਜਨੀਤੀ ਸ਼ਾਸਤਰ ਦਾ ਜਿਹੜਾ ਪੇਪਰ ਹੋਇਆ ਸੀ, ਫਰਵਰੀ ਪੇਪਰ ਨੇਗੇ, ਅਤੇ ਉਹਦੇ ਵਿੱਚੋਂ ਆਪਾਂ ਜਿਹੜੇ ਐਮ ਸੀ ਕਿਊ ਸੀਗੇ ਉਹਨਾਂ ਦੀ ਵੀਡੀਓ ਬਣਾ ਚੁੱਕੇ ਆਂਗੇ, ਅਤੇ ਦੂਸਰੇ ਭਾਗ ਦੇ ਵਿੱਚ ਦੂਸਰੀ ਵੀਡੀਓ 'ਚ ਆਪਾਂ ਉਹਦੇ ਤਿੰਨ ਨੰਬਰਾਂ ਦੇ ਕੁਐਸਚਨ ਦੀ ਵੀਡੀਓ ਬਣਾ ਚੁੱਕੇ ਆਂਗੇ, ਅਤੇ ਨਾਲ ਈਡੀ ਭਾਗ ਦੇ ਵਿੱਚੋਂ ਜਿਹੜੇ ਛੇ ਛੇ ਅੰਕਾਂ ਵਾਲੇ ਪ੍ਰਸ਼ਨ ਸੀਗੇ ਉਹਨਾਂ ਦੀ ਪੂਰੀ ਵੀਡੀਓ ਬਣਾ ਚੁੱਕੇ ਹਾਂ। ਦੋ ਭਾਗਾਂ ਦੇ ਵਿੱਚ ਆਓ, ਤੁਸੀਂ ਆਪਣਾ ਚੈਨਲ 'ਤੇ ਪਈਆਂ ਨੇ, ਦੇਖ ਸਕਦੇ ਹੋ ਵੀ ਇਹਨਾਂ ਦੇ ਸਟੀਕ ਜਿਹੜੇ ਸਹੀ ਆਨਸਰ ਕੀ ਹੋਣੇ ਸੀਗੇ। ਤੇ ਸ਼ੁਰੂ ਕਰਦੇ ਆਪਾਂ, ਪਹਿਲਾਂ ਪੈਰਾ ਪੜ੍ਹਦੇ ਆਂਗੇ। ਭਾਰਤ ਇੱਕ ਵਿਸ਼ਾਲ ਸੰਘਾਤਮਕ ਰਾਜ ਹੈ। ਇਸ ਵਿੱਚ ਅਨੇਕਾਂ ਜਾਤੀਆਂ, ਧਰਮਾਂ ਅਤੇ ਸੱਭਿਆਚਾਰਾਂ ਦੇ ਲੋਕ ਰਹਿੰਦੇ ਹਨ। ਸੰਸਾਰ ਦੇ ਦੂਜੇ ਦੇਸ਼ਾਂ ਦੀ ਤਰ੍ਹਾਂ ਭਾਰਤ ਵਿੱਚ ਵੀ ਲੋਕਤੰਤਰ ਸਫਲਤਾ ਦੇ ਰਸਤੇ ਵਿੱਚ ਰੁਕਾਵਟਾਂ ਆਉਂਦੀਆਂ ਹਨ। ਆਂਧਰਾ ਪ੍ਰਦੇਸ਼ ਭਾਰਤ ਦਾ ਪਹਿਲਾ ਰਾਜ ਸੀ ਜਿਸ ਦੀ ਸਥਾਪਨਾ ਅਕਤੂਬਰ ਉੱਨੀ ਸੌ ਤਰਵੰਜਾ ਵਿੱਚ ਭਾਸ਼ਾਈ ਆਧਾਰ 'ਤੇ ਕੀਤੀ ਗਈ ਸੀ। ਇਸ ਦੇ ਬਾਅਦ ਭਾਰਤ ਦੇ ਕਈ ਰਾਜਾਂ ਵਿੱਚ ਇਹ ਮੰਗ ਕੀਤੀ ਗਈ ਕਿ ਭਾਸ਼ਾ ਦੇ ਆਧਾਰ 'ਤੇ ਰਾਜਾਂ ਦਾ ਪੁਨਰਗਠਨ ਕੀਤਾ ਜਾਵੇ। ਇਸ ਸਮੱਸਿਆ ਦੇ ਹੱਲ ਲਈ ਦੇਸ਼ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਵੱਲੋਂ ਦਸੰਬਰ ਉੱਨੀ ਸੌ ਤਰਵੰਜਾ ਵਿੱਚ ਰਾਜ ਪੁਨਰਗਠਨ ਕਮਿਸ਼ਨ ਦੀ ਸਥਾਪਨਾ ਕੀਤੀ ਗਈ। ਇਸ ਕਮਿਸ਼ਨ ਦੀ ਅਗਵਾਈ ਫਜ਼ਲ ਅਲੀ ਵੱਲੋਂ ਕੀਤੀ ਗਈ ਅਤੇ ਇਸ ਦੇ ਦੋ ਹੋਰ ਮੈਂਬਰ ਐਚ ਐਨ ਕੁੰਜਰੂ ਅਤੇ ਕੇ ਐਮ ਪਾਨੀਕਰ ਸਨ। ਕਮਿਸ਼ਨਰ ਦੀਆਂ ਸਿਫਾਰਸ਼ਾਂ ਦੇ ਅਨੁਸਾਰ ਤੇ ਭਾਰਤ ਨੂੰ ਚੌਦਾਂ ਸੰਘੀ ਰਾਜਾਂ ਅਤੇ ਛੇ ਕੇਂਦਰ ਸ਼ਾਸਿਤ ਸੰਘੀ ਖੇਤਰਾਂ ਵਿੱਚ ਪੁਨਰਗਠਨ ਕੀਤਾ ਗਿਆ ਸੀ। ਸੋ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਭਾਸ਼ਾਈ ਭਾਸ਼ਾਤਮਕ ਵੱਖਵਾਦ ਵੀ ਭਾਰਤੀ ਲੋਕਤੰਤਰ ਦੇ ਰਸਤੇ ਵਿੱਚ ਰੁਕਾਵਟ ਬਣਿਆ। ਭਾਰਤ ਵਿੱਚ ਲੋਕਤੰਤਰ ਨੂੰ ਸਥਾਪਿਤ ਕਰਨ ਲਈ ਕਾਫੀ ਸਮਾਂ ਹੋ ਗਿਆ, ਪਰ ਭਾਰਤ ਨੂੰ ਉਹ ਸਫਲਤਾ ਨਹੀਂ ਮਿਲੀ ਜੋ ਕਿ ਇੰਗਲੈਂਡ, ਅਮਰੀਕਾ, ਸਵਿਟਜ਼ਰਲੈਂਡ ਵਿੱਚ ਲੋਕਤੰਤਰ ਨੂੰ ਪ੍ਰਾਪਤ ਹੈ। ਇਸ ਦੇ ਮੁੱਖ ਕਾਰਨ ਭਾਰਤੀ ਲੋਕਤੰਤਰ ਦੇ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਹਨ। ਪਹਿਲਾ ਪ੍ਰਸ਼ਨ, ਪਹਿਲਾ ਪ੍ਰਸ਼ਨ ਹੈ ਜੀ ਆਪਣੇ ਕੋਲੇ, ਪੁਨਰ ਰਾਜ ਪੁਨਰਗਠਨ ਆਯੋਗ ਉੱਨੀ ਸੌ ਤਰਵੰਜਾ ਦੇ ਚੇਅਰਮੈਨ ਕੌਣ ਸਨ? ਆਪਾਂ ਇਹ ਪੜ੍ਹ ਕੇ ਹਟੇ ਹਾਂ, ਫਜ਼ਲ ਅਲੀ, ਯਾਨੀ ਕਿ ਫਜ਼ਲ ਅਲੀ, ਇਹ ਸਹੀ ਆਨਸਰ ਸੀ। ਦੂਸਰਾ ਪ੍ਰਸ਼ਨ, ਪੈਰੇ ਦੇ ਆਧਾਰ 'ਤੇ ਭਾਰਤੀ ਲੋਕਤੰਤਰ ਦੇ ਰਸਤੇ ਵਿੱਚ ਆਉਣ ਵਾਲੀ ਕੋਈ ਇੱਕ ਰੁਕਾਵਟ ਦੱਸੋ। ਠੀਕ ਹੈ, ਜਿਹੜਾ ਸਹੀ ਆਨਸਰ ਹੋਣਾ ਸੀ ਉਹ ਆਪਣੇ ਕੋਲੇ ਭਾਸ਼ਾ ਭਾਸ਼ਾਤਮਕ ਵੱਖਵਾਦ ਦੀ ਜਿਹੜੀ ਸਮੱਸਿਆ ਹੈਗੀ ਉਹ ਪੇਸ਼ ਆਈ। ਭਾਰਤ ਦੀ ਤਰ੍ਹਾਂ ਹੋਰ ਲੋਕਤੰਤਰੀ ਦੇਸ਼ਾਂ ਦੇ ਨਾਮ ਲਿਖੋ। ਠੀਕ ਹੈ, ਆ ਸੀ ਆਨਸਰ ਇੰਗਲੈਂਡ, ਅਮਰੀਕਾ, ਸਵਿਟਜ਼ਰਲੈਂਡ, ਇਹ ਆਨਸਰ ਹੋਣਾ ਸੀ। ਉਸ ਤੋਂ ਅੱਗੇ ਪੁਨਰ ਰਾਜ ਪੁਨਰਗਠਨ ਆਯੋਗ ਦੀਆਂ ਸਿਫਾਰਸ਼ਾਂ ਦੇ ਅਨੁਸਾਰ ਭਾਰਤ ਨੂੰ ਡੈਸ਼ ਅਤੇ ਡੈਸ਼ ਸੰਘੀ ਰਾਜਾਂ ਅਤੇ ਡੈਸ਼ ਸੰਘੀ ਖੇਤਰਾਂ ਵਿੱਚ ਗਠਿਤ ਕੀਤਾ ਗਿਆ। ਠੀਕ ਹੈ, ਸਹੀ ਆਨਸਰ ਚੌਦਾਂ ਸੰਘੀ ਰਾਜਾਂ ਅਤੇ ਛੇ ਸੰਘੀ ਖੇਤਰਾਂ ਖੇਤਰਾਂ ਵਿੱਚ ਵੰਡਿਆ ਗਿਆ। ਪੰਜਵਾਂ, ਭਾਰਤ ਇੱਕ ਵਿਸ਼ਾਲ ਡੈਸ਼ ਰਾਜ ਹੈ। ਲੋਕ ਸੰਘੀ, ਠੀਕ ਹੈ, ਸੰਘਾਤਮਕ ਵਿਸ਼ਾਲ ਸੰਘਾਤਮਕ ਰਾਜ। ਆਂਧਰਾ ਪ੍ਰਦੇਸ਼ ਦੀ ਸਥਾਪਨਾ ਦਾ ਆਧਾਰ ਕੀ ਸੀ? ਠੀਕ ਹੈ, ਉਹ ਇਹਦਾ ਆਧਾਰ ਸੀਗਾ ਭਾਸ਼ਾ ਦੇ ਆਧਾਰ 'ਤੇ ਵੰਡ ਹੋਈ ਉੱਨੀ ਸੌ ਤਰਵੰਜਾ ਦੇ ਵਿੱਚ। ਠੀਕ ਹੈ, ਇਹ ਸੀ ਆਪਣੀ ਵੀਡੀਓ, ਇਹਨੂੰ ਧਿਆਨ ਨਾਲ ਸੁਣ ਲੈਣਾ। ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ। ਠੀਕ ਹੈ, ਅਤੇ ਆਹ ਜਿਹੜਾ ਆਪਣਾ ਰਾਜਨੀਤੀ ਸ਼ਾਸਤਰ ਦਾ ਸਾਰਾ ਪੇਪਰ ਆਇਆ ਸੀ ਜੀ, ਇਹਨੂੰ ਆਪਾਂ ਕਈ ਪਾਰਟਾਂ ਦੇ ਵਿੱਚ ਵੀਡੀਓ ਦੇ ਰੂਪ ਵਿੱਚ ਬਣਾ ਕੇ ਭੇਜ ਪਾਇਆ ਹੋਇਆ ਹੈਗਾ। ਪਹਿਲੇ ਐਮ ਸੀ ਕਿਊ, ਸਾਰੇ ਐਮ ਸੀ ਕਿਊ ਜੋ ਆਨਸਰ ਸਹੀ ਸੀਗੇ, ਜਿਹੜੇ ਸਟੀਕ ਸੀਗੇ ਉਹਨਾਂ ਬਾਰੇ। ਉਸ ਤੋਂ ਅੱਗੇ ਤਿੰਨ ਨੰਬਰਾਂ ਵਾਲੇ ਪ੍ਰਸ਼ਨ, ਉਹਨਾਂ ਦੇ ਸਹੀ ਆਨਸਰ ਕੀ ਹੋਣੇ ਸੀਗੇ, ਸਟੀਕ 'ਤੇ ਸਹੀ ਆਨਸਰ ਕਿਹੜੇ ਨੇਗੇ। ਉਸ ਤੋਂ ਅੱਗੇ ਛੇ ਅੰਕਾਂ ਵਾਲੇ ਪ੍ਰਸ਼ਨ। ਅਤੇ ਅੱਜ ਆਪਾਂ ਵੀਡੀਓ ਬਣਾਈ ਹੈਗੀ ਇਸ ਪੈਰੇ ਦੀ। ਅਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ, ਕਮੈਂਟ ਕਰਿਓ। ਧੰਨਵਾਦ ਜੀ।